ਹਾਂ, ਨਹੀਂ ਬਹਿ ਜਾਓ ਥੱਲੇ ਇਹਨਾਂ ਦੇ।
ਅੱਛਾ, ਐਂ ਹੀ ਬਹਿ ਜਾਂਦੀ ਆ।
ਨਹੀਂ ਕੋਈ ਨਾ, ਚਾਰ ਦਿਨ ਜਿੱਥੇ ਮਰਜ਼ੀ ਛੱਡ ਦੋ ਨੇ।
ਠੀਕ ਆ ਯਾਰ ਬਾਈ, ਕਿਆ ਬਾਤ ਆ, ਲੈ ਵਾਕਿਆ ਹੀ ਯਾਰ ਹਨਾ।
ਨੇ ਰੂੰ ਵਰਗੀ ਪੋਲੀ ਆ।
ਹੂੰ, ਅੱਛਾ ਵੀ ਜਿਵੇਂ ਮਰਜ਼ੀ ਆਈ, ਜਿਹੜਾ ਮਰਜ਼ੀ ਬਹਿ ਜੇ ਹੈ।
ਬੱਚ ਹਾਂਜੀ, ਕੱਲ ਹੀ ਆਈ ਆਪਣੇ ਕੋਲ।
ਅੱਛਾ ਲੈ ਯਾਰ, ਇੱਕ ਤਾਂ ਗੱਲ ਹੋਰ ਆ ਮਿੱਤਰੋ ਵੀ ਨਾਲੇ ਗੱਬਣ ਕਰਮਾਂ ਵਾਲੀ,
ਉਂਝ ਥੋੜਾ ਉਂਝ ਥੋੜਾ ਡਰੀ ਜਾਂਦੀ, ਥੋੜਾ ਪਹਾੜੇ ਤੇ ਵਧੀਆ ਖੜੀ ਰਹਿੰਦੀ ਐ, ਲੱਤ ਨਹੀਂ ਮਾਰਦੀ।
ਹਾਂ ਨਾਲੇ ਤਾਂ ਹੈਗੀ ਕਰਮਾਂ ਵਾਲੀ ਗੱਬਣ, ਤੇ ਸੱਤਵੇਂ ਮਹੀਨੇ ਬੱਚੇ ਬੁੱਚੇ ਨੂੰ ਦੁੱਧ ਦਾ ਚੰਗਾਉਣ ਨਾਲ ਹੋਇਆ।
ਆ ਵੀ ਆ ਠੀਕ ਨਹੀਂ ਪੁਰਜਾ ਯਾਰ ਮੈਂ।
ਮੈਂ ਤਾਂ ਇਹ ਨਾ ਹੋਵੇ ਭਰਾਵੋ ਹੁਣ ਲਾ ਕੇ ਤੁਸੀਂ ਭੜਕਾ ਦਿਆ ਕਰੋ, ਜੰਮਦੇ ਦੁੱਧ ਪਚਿਆ ਕਰੋ।
ਪੋਲੀ ਰੂੰ ਵਰਗੀ ਹੈਗੀ ਆ ਜੀ। ਨੇ
ਹਾਂ ਯਾਰ, ਚਵਾ ਚੋ ਚੰਗਾ ਮੈਂ ਇਹਨੂੰ ਹਨਾ। ਯਾਰ ਇਹ ਕਿੰਨੇ ਦੀ ਲਵੀ ਦੇ ਦੀ?
ਬਾ ਇੱਕ ਵਾਰੀ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਪਿੰਡ ਦੇ ਵਿੱਚ ਆ, ਮੁੱਦਕੀ ਸ਼ਹਿਰ ਦੇ ਵਿੱਚ ਤੇ ਗਿੰਦੇ ਭਾਊ ਦੇ ਘਰੇ ਆ। ਲੈ ਮਿੱਤਰੋ, ਗਿੰਦੇ ਭਾਊ ਨੇ ਲੰਮੇ ਸਮੇਂ ਬਾਅਦ ਕੰਮ ਸ਼ੁਰੂ ਕੀਤਾ ਵਾ, ਜਾਨਵਰ ਤਿੰਨ ਲੈ ਕੇ ਆਂਦੇ ਆ ਬਾਈ ਨੇ। ਤਿੰਨਾਂ ਜਾਨਵਰਾਂ ਦੀ ਆਪਾਂ ਪ੍ਰੋਪਰ ਡਿਟੇਲ ਵੀਡੀਓ ਦੇ ਵਿੱਚ, ਰੇਟ ਵੀਡੀਓ ਦੇ ਵਿੱਚ, ਦੁੱਧ ਦੀ ਜਾਣਕਾਰੀ ਹੋਊਗੀ ਸਾਰੀ। ਕੋਈ ਵੀ ਕਿਸੇ ਵੀ ਮਹਿੰ ਦਾ ਰੇਟ ਆ ਜਿਹੜਾ ਫੋਨ ਤੇ ਨਹੀਂ ਕਰਾਵਾਂਗੇ ਆਪਾਂ, ਵੀਡੀਓ ਦੇ ਵਿੱਚ ਰੇਟ ਹੋਊਗਾ, ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਹੋਊਗੀ। ਤਿੰਨ ਮੱਝਾਂ ਦਿਖਾਵਾਂਗੇ ਤੇ ਵੀਡੀਓ ਤੇ ਪਹਿਲਾਂ ਹੀ ਦੱਸ ਦਿੰਦਾ ਵੀ ਮੱਝਾਂ ਲੈਣ ਵਾਲੇ ਭਰਾਵਾਂ ਲਈ ਤੋਹਫਾ ਮਈਆਂ ਹੋਣਗੀਆਂ। ਕਿਉਂ ਵੀ ਸੀਲ ਵਾਲੇ ਪਣ ਤੋਂ ਤਾਂ ਤੁਸੀਂ ਨਾ ਵੀ ਐ ਸੋਚ ਲਿਓ ਵੀ ਵਾਕਿਆ ਹੀ ਕਿਸਮਤ ਅੱਜ ਜਿਹੜੀ ਲੱਕੀ ਹੋ ਗਈ ਆ। ਕਰਦੇ ਆ ਗੱਲਬਾਤ, ਮਿਲਦੇ ਆ ਬਾਈ ਨੂੰ, ਲਵੀ ਬਾਈ ਦੇ ਨਾਲ ਗੱਲਬਾਤ। ਲਵਪ੍ਰੀਤ ਬਾਈ, ਕੀ ਹਾਲ ਆ ਵੀਰੇ?
ਬਾ ਵਧੀਆ ਜੀ, ਵਧੀਆ ਵਧੀਆ ਜੀ ਸਰ।
ਸਿਹਤਾਂ ਠੀਕ ਆ ਭਰਾ ਦੀਆਂ? ਘਰ ਪਰਿਵਾਰ ਬਾਈ ਠੀਕ ਆ?
ਹਾਂ ਵਧੀਆ ਜੀ ਸਾਰੇ।
ਲਵਪ੍ਰੀਤ ਬਾਈ, ਜਾਨਵਰ ਆਪਾਂ ਵਿਖਾ, ਮੱਝ ਚੁੰਗੀ ਜਾਂਦਾ ਯਾਰ ਬੱਚਾ ਤੇਰਾ ਪਹਿਲਾਂ ਤਾਂ ਯਾਰ, ਆਹ ਵੇ ਥਣ ਚੁੰਗ ਗਿਆ,
ਚਲ ਕੋਈ ਨਾ ਜੀ, ਇਧਰ ਓਏ,
ਇਹਨੂੰ ਪੀੜਾ ਕਰ ਹੀ ਦੇ ਮਾੜਾ ਜਿਹਾ।
ਇਹਨੂੰ ਬਾਅਦ ਦੂਜੇ ਪਾਸੇ ਦੇ
ਪਸਮ ਆਈ ਮੈਂ ਮੈਂ ਬੱਚਾ ਮੂੰਹ ਮਾਰ ਗਿਆ ਭਰਾਵੋ, ਪਸਮ ਆਈ ਆ। ਚਲੋ ਕੋਈ ਨਾ, ਆਇਆ ਲਵੀ ਬਾਈ,
ਕਰ ਜਾ ਭੈਣ ਚੋਦਾ।
ਹੁਣ ਨਹੀਂ ਮੇਰਾ ਆਉਂਦਾ। ਲਵੀ ਬਾਈ, ਵੱਡੀ ਮੈਂ ਆ ਜਿਹੜੀ ਹਨਾ, ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਆ ਸੂਈ ਆ ਹੈ।
ਹਾਂਜੀ, ਇਹਨੂੰ ਅੱਜ ਚੌਥਾ ਦਿਨ ਹੈ, ਤੜਕੇ ਮੰਨ ਗਿਆ ਚੌਥਾ ਦਿਨ ਸ਼ੁਰੂ ਹੋ ਗਿਆ ਸੁਬਾਹ ਦਾ।
ਕਿੰਨੇ ਦਿਨ ਹੋ ਗਏ ਲਵਪ੍ਰੀਤ ਬਾਈ ਸੂਈ ਨੂੰ? ਅੱਜ ਚੌਥਾ ਦਿਨ ਸਵੇਰ ਦਾ ਸ਼ੁਰੂ ਹੋ ਗਿਆ।
ਹਾਂਜੀ,
ਅੱਜ ਚੌਥੇ ਦਿਨਾਂ ਦੀ ਸੂਈ ਦੇ ਥੱਲੇ ਕਿੰਨੀਆਂ ਧਾਰਾਂ ਤਿਆਰ ਆ ਯਾਰ?
ਬਾਰਾਂ ਕਿਲੋ ਐ ਤੋਲ ਕੇ ਲੈ ਜੇ ਤੂੰ ਕੋਈ ਬੰਦਾ।
ਬਾਰਾਂ ਕਿਲੋ ਐਨ ਕੰਡੇ ਤੇ ਚੜਾਉਂਦੀ ਆ ਹੈ।
ਹਾਂਜੀ,
ਪੀਕ ਲੈਵਲ ਤੋਂ ਦੁੱਧ ਕਿੰਨਾ ਦੇ ਦਿੰਦੀ ਆ ਯਾਰ?
ਇਹ ਵੀਰੇ ਯਾਰ ਆਪਾਂ ਸਾਹਮਣੇ ਘਰੋਂ ਲਈ ਆ, ਨਾਲ ਹੀ ਘਰ ਆਪਣਾ, ਤਿੰਨ ਚਾਰ ਘਰ ਛੱਡ ਕੇ, ਤੇ ਉਹਨਾਂ ਤੋਕੜ ਲਈ ਸੀ ਗੱਭਣ, ਉਦੋਂ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਉਹ ਤੋਕੜ ਗੱਭਣ ਥੱਲੇ, ਉਦੋਂ ਦੋ ਮਹੀਨੇ ਚੈੱਕ ਕਰਾ ਕੇ ਲਈ ਸੀ ਇਹਨਾਂ ਨੇ।
ਹੂੰ ਹੂੰ ਟੋਕੜ ਗੱਭਣ ਥੱਲੋਂ ਕਿੰਨੇ ਚਿਰ ਦੀ ਗੱਭਣ ਸੀ ਉਦੋਂ? ਤੇ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਹੈ।
ਹਾਂਜੀ, ਹੈਗੀ ਵੀ ਆ ਦੁੱਧ ਮੱਝ ਵਾਲੀ ਤੋਂ, ਮੱਝ ਆ ਦੁੱਧ ਵਾਲੀ
ਹੂੰ, ਜਿਹੜੀ ਬਾਰਾਂ ਕਿਲੋ ਹੁਣ ਤਾਜੀ ਸੂਈ, ਮਤਲਬ ਕਹਿਣ ਤੋਂ ਭਾਵੇਂ ਪੰਦਰਾਂ ਸੋਲਾਂ ਤੋਂ ਜਾਂਦੀ ਨਹੀਂ ਹਨਾ।
ਖੁੱਲਾ ਦੇ ਦੂਗੀ।
ਹੂੰ, ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਤੋਂ ਇੱਕ ਨੰਬਰ ਆ, ਵੇਖੋ ਤੁਹਾਨੂੰ ਆਪਾਂ ਧਾਰੇ ਮਾਰ ਕੇ ਦਿਖਾ ਦਿੰਦੇ ਹਾਂ। ਬਹਿ ਜਾਓ ਥੱਲੇ ਇਹਨਾਂ ਦੇ। ਲੈ ਕੋਈ ਨਾ, ਚਾਰ ਦਿਨ ਜਿੱਥੇ ਮਰਜ਼ੀ ਛੱਡ ਦੋ ਨੇ।
ਅੱਛਾ, ਐਂ ਬਹਿ ਜਾਂਦੀ ਆ। ਠੀਕ ਆ ਯਾਰ ਬਾਈ, ਕਿਆ ਬਾਤ ਆ, ਲੈ ਵਾਕਿਆ ਹੀ ਯਾਰ ਹਨਾ।
ਨੇ ਰੂੰ ਵਰਗੀ ਪੋਲੀ ਆ।
ਹੂੰ ਅੱਛਾ ਵੀ ਜਿਵੇਂ ਮਰਜ਼ੀ ਆਈ, ਜਿਹੜਾ ਮਰਜ਼ੀ ਬਹਿ ਜੇ ਹੈ।
ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਅੱਛਾ ਯਾਰ ਲੈ ਬਸ ਠੀਕ ਆ ਯਾਰ, ਫਿਰ ਤਾਂ ਕਮਾਲ ਦੀ ਗੱਲ ਆ ਯਾਰ ਹਨਾ।
ਹੂੰ ਜਿਵੇਂ ਮਰਜ਼ੀ, ਕੋਈ ਨਿੰਦ ਵਿਚਾਰ ਨਹੀਂ, ਭਲਾ ਦੁਪਹਿਰੇ ਚੋਲੋ ਇਹਨੂੰ।
ਆਹ ਗੁਣ ਬਾਹਲਾ ਵੱਡਾ ਇਹਦਾ ਕੁੜੀ ਦੋ ਲੱਖ ਚ ਵੀ ਨਹੀਂ ਮਿਲਦਾ ਗੁਣ ਯਾਰ ਹਨਾ।
ਹੂੰ
ਕਿੰਨੇ ਦੀ ਦੇਣੀ ਆ ਵੀ ਬਾਈ ਰੇਟ ਕਰੀ, ਉਹ ਜਿੱਥੇ ਜੇ ਰੱਸਾ ਫੜਾਉਣਾ ਵਾ ਇਹਨੇ ਮੰਗ ਕੇ।
ਮੁੱਲ ਭਲਾ ਜਿੰਨਾ ਮਰਜ਼ੀ ਕਰਾ ਲਓ ਜੀ, ਭਲਾ ਇੱਕ ਵੀਹ ਕਰਾ ਲਓ, ਪੱਚੀ ਕਰਾ ਲਓ, ਆਪਾਂ ਇੱਕ ਲੱਖ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਹੂੰ ਇੱਕ ਲੱਖ ਬਾਰਾਂ ਹਜ਼ਾਰ ਦੀ।
ਹਾਂਜੀ,
ਦੋ ਹੋਰ ਛੱਡ ਦੇ ਯਾਰ, ਇੱਕ ਦਸ ਦਾ ਨਹੀਂ ਸਰਦਾ ਹੈ।
ਛੱਡ ਦਾਂਗੇ, ਚਲੋ ਜੀ ਛੱਡ ਦਾਂਗੇ।
ਇੱਕ ਦਸ ਦੀ ਮੈਂ ਭਕਾਈ ਨਹੀਂ ਮਾਰਦਾ ਤੇਰੇ ਨਾਲ, ਚੱਲ ਮੈਂ ਤੇਰੀ ਵਜਨ ਵਾਲੀ ਹੈ, ਕਿਉਂਕਿ ਦੂਜੂ ਕਰਮਾਂ ਵਾਲੀ ਸੱਠ ਸੱਤਰ ਹਜ਼ਾਰ ਦਾ ਦੂਜੂ ਵਜਨ ਹੈਗਾ।
ਨਹੀਂ ਕੋਈ ਨਹੀਂ ਦੇ ਦਾਂਗੇ। ਉਹ ਆਪਾਂ ਵੇਖਦੇ ਆ ਵੀਡੀਓ, ਏਡੀ ਏਡੀ ਮੱਝਾਂ ਨੇ ਦੋ ਦੋ ਲੱਖ ਮੰਗੀ ਜਾਂਦੇ ਲੋਕ ਜੀ।
ਹੂੰ ਬਾਕੀ ਦੁੱਧ ਵੀ ਚੰਗਾ ਯਾਰ, ਮੈਂ ਟਿਕਾਣੇ ਦੀ ਆ ਤੇਰੀ ਹਨਾ।
ਦੁੱਧ ਬਾਰਾਂ ਕਿਲੋ, ਬਾਰਾਂ ਕਿਲੋ ਭਲਾ ਤਿੰਨ ਡੰਗ ਚੋਲੇ ਕੋਈ ਬੰਦਾ ਹੀ।
ਤੋੜੀ ਬਾਈ ਕੱਢੀ ਖੱਬਰ ਨੂੰ ਬਾਈ ਲਵਪ੍ਰੀਤ ਯਾਰ। ਲੈ ਹਾਂ ਮਿੱਤਰੋ ਯਾਰ, ਇੱਕ ਤਾਂ ਸੀਲ ਵਾਲੇ ਪੱਖ ਤੋਂ ਮੈਂ ਹੂੰ ਵਾਕਈ ਭਾਵੇਂ ਗੁਆਂਢੀਆਂ ਘਰੇ ਜਾ ਕੇ ਚੋਲਿਓ ਹਨਾ।
ਸੀਲ ਖੁੱਲੀ ਛੱਡ ਕੇ ਬਹਿ ਜਾਓ ਉੱਥੇ ਭਲਾ। ਮੈਂ ਨਾ ਬੱਚੇ ਦੀ ਨਿੰਦ ਵਿਚਾਰੀ ਨਹੀਂ ਕਰਦੀ ਭਲਾ ਬੱਚਾ, ਉਹਨਾਂ ਨੇ ਆਪਾਂ ਨੂੰ ਪਹਿਲੇ ਦੱਸਿਆ, ਕਹਿੰਦਾ ਸੀਲ ਤਾਂ ਇੰਨੀ ਹੈ ਨਾ, ਗੱਲਾਂ ਹੀ ਛੱਡ ਦੋ।
ਹੂੰ ਹੂੰ ਮੈਂ ਦੁੱਧ ਵਾਲੀ ਵੀ ਆ ਤੇ ਸੀਲ ਵੀ ਆ ਤੇ ਵਜਨ ਵੀ ਆ, ਚੌਥਾ ਸੂਆ ਹੈ।
ਹਾਂਜੀ ਹਾਂਜੀ, ਨਾ ਇੱਥੇ ਇੱਥੇ ਫਿਰ ਬਹਿ ਜਾਓ ਰੋਕ ਕੇ ਇਹਨੂੰ ਜਮਾ।
ਹੂੰ ਵਾਕਈ ਯਾਰ ਬਿਆਲੀ ਬਹੁਤ ਆ ਮੈਂ ਯਾਰ। ਹੂੰ ਐ ਬੈਠੀ ਬੜਾ ਯਾਰ ਦੁਬਾਰਾ ਫਿਰ ਐਵੇਂ ਉੱਥੇ ਤਾਂ ਖੁਰਲੀ ਤੇ ਖੜੀ ਸੀ।
ਲੈ ਲੈ
ਲੈ ਐ ਵਿਖਾਈ ਪੁੱਤ, ਲੈ ਆਹ ਚੀਜ਼ ਬਾਈ ਵਾਕਿਆ ਹੀ ਯਾਰ ਸਹੀ ਆ ਯਾਰ।
ਨਾ ਇਹ ਨਹੀਂ ਲੱਤ ਪੱਟ ਕੇ ਗਾਂਹ ਜੂਗੀ।
ਦੁੱਧ ਬਾਰਾਂ ਕਿਲੋ ਹੁਣ ਕੋਈ ਜੇ ਕੋਈ ਚਵਾਈ ਕਰਨੀ ਚਾਹਵੇ ਬਸ ਠੀਕ ਆ।
ਤਿੰਨ ਟਾਈਮ ਚਾਰ, ਤਿੰਨ ਟਾਈਮ ਚਾਰ ਟਾਈਮ ਚੋਲੇ ਭਲਾ ਕੋਈ ਬੰਦਾ ਹੀ।
ਲੈ ਮਿੱਤਰੋ ਭਾਵੇਂ ਦੀ ਚਾਰ ਟਾਈਮ ਚਵਾਈ ਕਰ ਲਿਓ, ਬਾਈ ਵੱਲੋਂ ਆਫਰ ਤੁਸੀਂ ਕਰਨੀ ਆ, ਤੁਸੀਂ ਆਉਣਾ। ਵੈਸੇ ਚੰਗੀ ਮਿਹਨਤ ਹੈ ਬਾਈ, ਸਹੀ ਪੁੱਛੋ ਤਾਂ ਮੈਂ ਤਾਂ ਪਸਮਾ ਦੱਸ ਦਿੰਦਾ ਹੁੰਦਾ ਵੀ ਮੈਂ ਕਿੰਨੇ ਦਮ ਦੇ ਵਿੱਚ ਆ। ਮੈਂ ਤਾਂ ਜਿੱਥੋਂ ਤੀਕ ਆਪਦੀ ਪਰਖ
ਨਾਲੇ ਇਹ ਟਾਈਮ ਵੀ ਥੋੜਾ ਐਵੇਂ ਤੜਕੇ ਆਪਾਂ ਵੀਡੀਓ ਬਣਾਉਣੀ ਕਰਕੇ ਚਾਰ ਵਜੇ ਦੀਆਂ ਚੋਈਆਂ।
ਅੱਜ ਚਾਰ ਵਜੇ ਚੋਈਆਂ ਤੜਕੇ, ਠੀਕ ਆ।
ਹਾਂ, ਕਿਉਂਕਿ ਕਿਉਂਕਿ ਤੁਸੀਂ ਲੇਟ ਹੋਏ ਨੇ, ਤੁਸੀਂ ਪਹਿਲਾਂ ਕਿ ਨਾ ਚੋਏ ਜੇ, ਕਿਉਂਕਿ ਨੌ ਸਾਢੇ ਨੌ ਤੋਂ ਹੋਏ ਜੀ।
ਹੂੰ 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 ਤੇ ਫਿਰ ਬਾਈ ਇਹਦਾ ਇੱਕ ਮੰਨ ਲਾ ਤੁਸੀਂ ਆਖਿਆ ਬਾਰਾਂ ਦੀ ਤੇ ਇੱਕ ਦਸ ਦੀ ਹਾਂ ਨਾ ਹਨਾ, ਤੇ ਜੇ ਕੋਈ ਗੱਲਬਾਤ ਕਰੇ ਕੋਈ ਭਰਾ ਆਖੇ ਦੂਰ ਨੇੜੇ ਤੋਂ ਯਾਰ ਵੀ ਮੈਨੂੰ ਖਰਚਾ ਕੋਈ ਮਾਰ ਕਰ ਕਰ ਦੇਗਾ ਯਾਰ।
ਹੈ ਚਵਾਈ ਕੀਤੀ ਚਾਰ ਟਕੰਡੀ ਹੋਏ ਪੰਜ। ਹਾਂਜੀ, ਕਰ ਦਾਂਗੇ ਮਾਨਤਾ ਨੂੰ ਹੋਰ ਵਿੱਚੋਂ। ਹਾਂ ਕਰ ਦਾਂਗੇ, ਬਾਹਲਾ ਨਹੀਂ ਹੋਣਾ ਐਵੇਂ ਕਹਦੇ ਕੋਈ
ਠੀਕ ਨਹੀਂ ਉਹ ਤਾਂ ਤੇਰੇ ਬਾਹਲਾ ਤਾਂ ਮੈਂ ਵੀ ਨਹੀਂ ਹੈਗੀ ਤੇਰੀ ਬਾਲੇ ਵਾਲੀ ਯਾਰ ਐਵੇਂ ਨਾ, ਨਹੀਂ ਉਹ ਤਾਂ ਯਾਰ ਸਿਆਣੀ ਗੱਲ ਆ, ਨਹੀਂ ਭਰਾ ਉਹ ਤੈਨੂੰ ਕਹਿੰਦਾ ਹੀ ਨਹੀਂ ਕੋਈ ਮੈਂ ਵੀ ਬਹੁਤ।
ਕੋਈ ਲੱਖ ਲਾਈ ਜਾਵੇ, ਇੱਕ ਐਵੇਂ ਕਹਵੇ ਲੱਖ ਲੈ ਲਾ, ਐਂ ਕਰ ਲਾ ਹਨਾ। ਹਾਂਜੀ, ਕਿਉਂਕਿ ਅੱਗੋਂ ਨਹੀਂ ਕੋਈ ਦਿੰਦਾ ਜੀ ਇੰਨੇ ਦੀਆਂ ਮੱਝਾਂ।
ਹੂੰ ਤੇ ਆਹ ਜਿਹੜੀ ਯਾਰ ਵਿਚਾਲੜੀ ਮੈਂ ਆ ਯਾਰ, ਇਹਦੀ ਕੀ ਡਿਟੇਲ ਆ?
ਇਹ ਆਈ ਛੇ ਮਹੀਨੇ ਦੀ ਗੱਭਣ ਹੈ, ਦੋ ਚਾਰ ਦਿਨ ਘੱਟ ਆਈ ਛੀਆਂ ਤੇ ਛੇ ਪੂਰੇ ਹੋਣ ਚ, ਤੇ ਸੱਤਵਾਂ ਨੂੰ ਲੱਗਣ ਵਾਲਾ ਹੀ ਆ ਬਸ ਦੋ ਚਾਰ ਦਿਨਾਂ ਦੇ।
ਹੂੰ ਹੂੰ ਹੂੰ
ਇਹ ਬਾਈ ਤਰੀਕ ਨੂੰ ਸੱਤਵਾਂ ਮਹੀਨਾ ਲੱਗ ਜਾਣਾ ਇਹਨੂੰ ਪੂਰਾ।
ਹੂੰ ਬਾਈ ਤਰੀਕ ਨੂੰ ਸੱਤਵਾਂ ਮਹੀਨਾ ਲੱਗ ਜਾਣਾ।
ਹਾਂਜੀ, ਚੈੱਕ ਅਪ ਨਹੀਂ ਕਰਾਈ, ਵੀਡੀਓ ਆਪਣੇ ਕੋਲ ਹੈਗੀ ਆ, ਆਪਾਂ ਘਰੇ ਚੈੱਕ ਕਰਾਈ ਆ ਆਪਦੀ, ਹੁਣ ਕੱਲ ਹੀ ਕਰਾਈ ਆ ਜੀ।
ਠੀਕ ਆ, ਚੈੱਕ ਕਰਵਾ ਕੇ ਦੇਣੀ ਆ ਤੂੰ। ਹਾਂ ਬਣੇ ਜੇ ਕੋਈ ਤੇਰੇ ਤੋਂ ਲਵੇ ਨਾ ਭਰਾ, ਹਾਂ ਬਸ ਤੂੰ ਇੱਕ ਕਿਰਾਏ ਤੋਂ ਬਿਨਾਂ ਭੇਜਣੀ ਨਹੀਂ ਇਹ।
ਹਾਂ, ਬਾਕੀ ਜੇ ਕਰਾਉਣੀ ਕਰਾ ਲਈ, ਵੀਡੀਓ ਵੀ ਦੇ ਦਾਂਗੇ ਆਪਾਂ। ਹਾਂ ਨਹੀਂ ਉਹ ਕੋਈ ਚੱਕਰ ਨਹੀਂ ਗਾ ਆਪਾਂ ਨੂੰ, ਚੈੱਕ ਕਰਾ ਲਿਆ।
ਹਾਂ ਤੇ ਇਹਦੇ ਫਿਰ ਦੁੱਧ ਬਾਈ ਕਿੰਨਾ ਹੋਣਾ ਦੋਵਾਂ ਟਾਈਮਾਂ ਦਾ?
ਇਹ ਥੱਲੇ ਸੱਤ ਕਿਲੋ ਆਈ ਦੋਵਾਂ ਟਾਈਮਾਂ ਦਾ।
ਤੇ ਹਜੇ ਛੇ ਸੱਤਵੇਂ ਮਹੀਨੇ ਚ ਬੜੀ ਖੜੀ ਆ ਤੇ ਸੱਤ ਕਿਲੋ ਦੁੱਧ ਵੀ ਹੈ ਇਹ ਤਾਜੀ ਨੇ।
ਦੁੱਧ ਸੋਲਾਂ ਕਿਲੋ ਦਿੱਤਾ ਜਿੱਥੋਂ ਲਈ ਆਪਾਂ ਜੀ। ਹਾਂਜੀ, ਸੋਲਾਂ ਸਤਾਰਾਂ ਕਿਲੋ ਚੋਇਆ ਬੰਦੇ ਨੇ।
ਸੂਏ ਕਿੰਨਵੇਂ ਲਈ ਗੱਭਣ ਹੋ ਗਈ ਬਾਈ ਇਹ?
ਇਹ ਚੌਥੇ ਲਈ ਗੱਭਣ ਆਈ ਹੁਣ।
ਚੌਥੇ ਸੂਏ ਲਈ।
ਹਾਂਜੀ,
ਤੇ ਇਹਦਾ ਰੇਟ ਯਾਰ ਕੀ ਰਹੂਗਾ?
ਇਹਨਾਂ ਸੱਤਰ ਹਜ਼ਾਰ ਰੁਪਏ ਕਰਦੇ ਕਰ ਦਾਂਗੇ।
ਲਾਡ ਪਿਆਰ ਕੋਈ ਠੀਕ ਹੈ ਯਾਰ, ਫਿਰ ਕੱਢੀ ਗਿਆ ਬਾਈ ਯਾਰ। ਲੈ ਅੱਛਾ ਲੈ ਯਾਰ ਇੱਕ ਤਾਂ ਗੱਲ ਹੋਰ ਆ ਮਿੱਤਰੋ ਵੀ ਨਾਲੇ ਇਹ ਗੱਭਣ ਕਰਮਾਂ ਵਾਲੀ,
ਸੀਲ ਇਹ ਵੀ ਪਹਾੜੇ ਤੇ ਮਿਲਦੀ ਆ ਜੀ। ਹਾਂਜੀ, ਕੱਲ ਹੀ ਆਈ ਆਪਣੇ ਕੋਲ। ਉਂਝ ਥੋੜਾ ਉਂਝ ਥੋੜਾ ਡਰੀ ਜਾਂਦੀ, ਥੋੜਾ ਪਹਾੜੇ ਤੇ ਵਧੀਆ ਖੜੀ ਰਹਿੰਦੀ ਐ, ਲੱਤ ਨਹੀਂ ਮਾਰਦੀ।
ਹਾਂ ਨਾਲੇ ਤਾਂ ਹੈਗੀ ਕਰਮਾਂ ਵਾਲੀ ਗੱਭਣ, ਤੇ ਸੱਤਵੇਂ ਮਹੀਨੇ ਚ ਵੜ ਗਈ ਆ ਤੇ ਦੁੱਧ ਫਿਰ ਵੀ ਤੁਸੀਂ ਇਹ ਵੇਖ ਲਓ ਵੀ ਕਰਮਾਂ ਵਾਲੀ ਹਜੇ ਵੀ ਨਾ ਵੀ ਮੰਨ ਲਓ ਪੰਜ ਛੇ ਸੱਤ ਕਿਲੋ ਦੋਵਾਂ ਟਾਈਮਾਂ ਦਾ ਹਜੇ ਵੀ ਦਈ ਜਾਂਦੀ ਆ। ਤੇ ਫਿਰ ਦੂਜੀ ਗੱਲ ਇਹ ਪਤਾ ਲੱਗੀ ਆ ਵੀ ਸੋਲਾਂ ਕਿਲੋ ਇਹਨੇ ਮੈਨੇ ਤਾਜੀ ਨੇ ਦੁੱਧ ਦਿੱਤਾ, ਤੇ ਦਿੱਤਾ ਵੀ ਹੋਊਗਾ, ਕਿਉਂਕਿ ਜੇ ਹੁੰਦੀ ਇਹ ਦਸ ਗਿਆਰਾਂ ਕਿਲੋ ਵਾਲੀ ਤਾਂ ਫਿਰ ਹੁਣ ਨੂੰ ਆਈ ਹੋਣਾ ਇਹਨੇ ਢਾਈ ਤਿੰਨ ਕਿਲੋ ਤੇ ਇੱਕ ਟਾਈਮ ਹੀ ਮਿਲਣਾ ਸੀ।
ਹੁਣ ਲੱਤ ਮਾਰ ਜਾਣੀ ਹੁਣ।
ਮੈਂ ਦੁੱਧ ਵਾਲੀ ਪੱਖ ਮੈਂ ਦੇ ਵਿੱਚ ਜੈਡ ਬਲੈਕ ਹੀ ਆ ਸਾਰੀ, ਹਨਾ।
ਹੂੰ ਇਹ ਲੁੱਤ ਲੱਤ ਜੀ ਨਹੀਂ ਵਧੀਆ ਜਿਵੇਂ ਮਰਜੀ।
ਹੂੰ ਹੂੰ ਚੰਗੀ ਆ ਯਾਰ, ਮੰਨ ਲਾ ਵੀ ਇਹ ਵੀ ਗਹਿਣਾ ਹੀ ਆ ਮੈਂ ਮੈਂ ਤਾਂ ਨਾ ਯਾਰ, ਹਨਾ।
ਹਾਂਜੀ ਹਾਂਜੀ, ਸਾਂਭ ਕੇ ਚੰਗੇ ਪੈਸੇ ਬਿਠਾ ਜੂਗੀ ਤੇ ਦੋ ਹਜ਼ਾਰ ਛੱਡ ਦਾਂਗੇ, ਦੇ ਦਾਂਗੇ,
ਸੱਤਰ ਹਜ਼ਾਰ ਚ ਮਾਨਤਾਨ ਕੋਈ ਯਾਰ ਅਠਾਹਠ ਦੀ ਦੇ ਦੇਾਂਗੇ, ਹੋਰ ਕੋਈ ਲਾਡ ਪਿਆਰ ਥੋੜਾ ਬਹੁਤਾ ਜਾ।
ਕਰ ਦਾਂਗੇ ਛੋਟ ਛੱਪਾ। ਜੇ ਆਪਾਂ ਐਂ ਕੱਢ ਗਏ ਮੁੜ ਕੇ ਉਹਨਾਂ ਕਹਿੰਦਾ ਤੁਸੀਂ ਇੰਨੇ ਦੀ ਕਹੀ ਸੀਗੀ, ਹੋਰ ਦੱਸੋ ਕਿੰਨੇ ਛੱਡਨੇ ਆ।
ਹਾਂ, ਇਹ ਵੀ ਗੱਲ ਠੀਕ ਆ। ਫਿਰ ਯਾਰ ਇਹ ਤਾਂ ਹੋ ਗਈ ਆਪਣੀ ਦੋ ਨੰਬਰ ਤੇ, ਹਨਾ।
ਹਾਂਜੀ,
ਤੇ ਤਿੰਨ ਨੰਬਰ ਤੇ ਇੱਕ ਮੈਂ ਹੋਰ ਬੰਨੀ ਖੜਾ ਯਾਰ ਪਰਸੋਂ।
ਇਹ ਪਰਸੋਂ ਸੂਈ ਆ ਮੱਝ ਜੀ, ਹਰਿਆਣਿਓਂ ਮੱਝ ਆਈ ਜਿਹੜੇ ਬੰਦੇ ਤੋਂ ਆਪਾਂ ਲਈ ਆ, ਉਹ ਪਹਿਲੇ ਸੂਏ ਲੈ ਕੇ ਆਏ ਸੀਗੇ।
ਹਾਂ ਠੀਕ ਆ।
ਇਹ ਸੁੰਦੀ ਦਾ ਬੱਚਾ ਮਰ ਗਿਆ ਜੀ।
ਇਹ ਸੂਆ ਕਿੰਨਵਾਂ ਸੂਈ ਆ?
ਇਹ ਤੀਜਾ ਸੂਈ ਆ ਜੀ।
ਤੀਜਾ ਸੂਆ ਸੂਈ ਆ।
ਦੂਜੇ ਸੂਏ ਨੇ ਸੋਲਾਂ ਕਿਲੋ ਦਿੱਤਾ, ਪਹਿਲੇ ਸੂਏ ਨੇ ਚੌਦਾਂ ਕਿਲੋ ਦਿੱਤਾ ਜੀ।
ਤੇ ਤੀਜੇ ਸੂਏ ਹੁਣ ਕਿੰਨਾ?
ਹੁਣ ਇਹਦੇ ਥੱਲੇ ਇਹਦੇ ਥੱਲੇ ਵੀ ਅੱਠ ਨੌ ਕਿਲੋ ਬੋਲਾ ਤਿਆਰ ਆਈ ਬੱਚਾ ਇਹਦਾ।
ਤੇ ਬੱਚਾ ਇਹਦਾ ਫਿਰ ਕਿਵੇਂ ਮਰਿਆ?
ਇਹਨਾਂ ਦਾ ਸੁੰਦੇ ਸਾਰੇ ਮਰ ਗਏ, ਪਾਣੀ ਪੂਣੀ ਪੈ ਗਿਆ ਕਿਤੇ ਬੱਚਾ ਇਹ।
ਅੱਛਾ, ਉਹਦੀ ਦੂਜੀ ਚਲਾਲੇ ਪਾ ਗਿਆ।
ਹਾਂ ਹਾਂਜੀ, ਚੁਆਈ ਇੱਕ ਨੰਬਰ ਹੈ, ਸੀਲ ਇਹ ਵੀ ਹੈ, ਮੂਰੀ ਬਣਾਈ ਹੋਈ ਹੈ ਇਸ ਤਾਂ।
ਤੇ ਚਵਾਈ ਚੂਈ ਕਿਵੇਂ ਆ ਬਈ ਉਹਦਾ? ਅੱਛਾ,
ਬਾਕੀ ਜੇ ਮੂਰੀ ਰੱਖਣੀ ਰੱਖ ਲਓ, ਅੱਗੇ ਨਹੀਂ ਤਾਂ ਐਂ ਬਹਿ ਜਾਓ ਭਲਾ।
ਪਹਿਲਾਂ ਵਿਖਾਈ ਪੁੱਤ, ਲੈ ਆ ਲੈ।
ਲੈ ਐਂ ਧਾਰਾਂ ਦੇ ਕੇ ਧਾਰ ਤੇ ਭਸਮ ਹੋਣਾ ਨਹੀਂ, ਐਂ ਨਾ ਧਾਰਾਂ ਪੈਣੀਆਂ ਮਾਰ ਦਿੰਦੇ।
ਅੱਛਾ, ਐ ਹੀ ਕਮਾਲ ਆ ਯਾਰ ਤੇਰੀ ਯਾਰ, ਅੱਜ ਤਾਂ ਪਤੰਦਰਾ ਆਇਆ ਕਿ ਮਈਆਂ ਟੂਣੇ ਟਾਣੇ ਤਾਂ ਨਹੀਂ ਕੀਤੇ?
ਨਹੀਂ ਨਹੀਂ, ਐਂ ਬਸ ਨਾ ਥਾਪੀ ਦੇ ਨੇ।
ਹੂੰ
ਆਪਾਂ ਮੂਰੀ ਵਿਖਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਹੂੰ ਹੂੰ
ਅਰਿਆ
ਲੈ ਲੈ ਲੈ।
ਐਂ ਇਹਨੇ ਭਸਮ ਹੋਣਾ ਹੀ,
ਹਾਂ ਏ ਆ ਵੀ ਆ ਠੀਕ ਨਹੀਂ ਪੁਰਜਾ ਯਾਰ, ਮੈਂ ਬੱਚੇ ਬੁੱਚੇ ਨੂੰ ਦੁੱਧ ਦਾ ਚੰਗਾਉਣ ਨਾਲ ਹੋਇਆ ਮੈਂ ਤਾਂ ਇਹ ਨਾ ਹੋਵੇ ਭਰਾਵੋ ਲਾ ਕੇ ਪਾ ਤੁਸੀਂ ਭੜਕਾ ਦਿਆ ਕਰੋ, ਜੰਮਦੇ ਦੁੱਧ ਬਚਿਆ ਕਰੋ।
ਪੋਲੀ ਰੂੰ ਵਰਗੀ ਹੈਗੀ ਆ ਜੀ। ਲੈ
ਹਾਂ ਯਾਰ, ਚਵਾ ਚੋ ਚੰਗਾ ਮੈਂ ਇਹਨੂੰ, ਹਨਾ ਯਾਰ। ਇਹ ਕਿੰਨੇ ਦੀ ਨਵੀਂ ਦੀ?
ਬਾ ਇੱਕ ਵਾਰੀ ਐ ਹੱਥ ਫੜ ਕੇ ਨਾ ਬਾ ਬਹਿ ਜਾਓ ਥੱਲੇ ਤੇ ਬਾਅਦ ਚ ਖੁਰਲੀ ਚੜਾ ਦਿਓ, ਕੋਈ ਨਾ ਵਿਚਾਰਨੇ ਨੂੰ।
ਹਾਂ ਹੂੰ ਠੀਕ ਆ। ਆ ਆ ਗੁਣ ਆਂਦਾ ਜੇ ਇਹ ਸੀਰ।
ਹਾਂਜੀ, ਜਿਵੇਂ ਬਾ ਧਾਰ ਲੈਣੀ ਇਹਨੇ, ਕੋਈ ਨਾ ਵਿਚਾਰ।
ਹੂੰ ਤੇ ਲੈ ਵੀ ਇਹ ਕਿੰਨੇ ਦੀ ਦੇ ਦਈਏ ਯਾਰ?
ਇਹ ਜੇ ਬੱਚਾ ਹੁੰਦਾ ਤੁਹਾਨੂੰ ਪਤਾ ਕਿੱਥੇ ਵਿਕਣੀ ਸੀ ਮੱਝ ਜੀ, ਫਿਰ ਤੇ ਇੱਕ ਵੀਹ ਪੱਚੀ ਜਿਹਨੂੰ ਮਰਜ਼ੀ ਫੜਾ ਦਿੰਦੇ ਆਪਾਂ ਜੀ।
ਹੂੰ ਹੁਣ ਕਿੰਨੇ ਦੀ ਦੇਣੀ ਆ?
ਹੁਣ ਜਮਾ ਦੇਣ ਲੈਣ ਵਾਲਾ ਮੁੱਲ ਹੀ
ਹਾਂ, ਐ ਟਿਕਾਣੇ ਜਿੰਦੇ ਵਿੱਚ ਮੈਂ ਛੋੜ ਕਰਦੀ, ਮੈਂ ਤੈਨੂੰ ਬਾਹਲੀ ਪਕਾਈ ਆ।
ਅਠਾਨਵੇਂ ਹਜ਼ਾਰ ਦੀ ਦੇ ਦਾਂਗੇ,
ਨੇੜੇ ਗੱਲ ਕਰੀਏ ਥੋੜੀ ਜਿਹੀ ਜ਼ਹਿਰ ਦੀ
ਹੋਰ ਦੋ ਹਜ਼ਾਰ ਛੱਡ ਦਾਂਗੇ।
ਹੈ, ਮੈਂ ਤੇਰੀ ਨੱਬੇ ਨੱਬੇ ਜੇ ਕਰਦੀ ਆ ਯਾਰ।
ਨਹੀਂ ਨੱਬੇ ਚ ਆਪਾਂ ਨੂੰ ਪਤਾ ਏਡੀ ਮੱਝ ਦਿੰਦਾ ਨਹੀਂ ਸੱਜਰ। ਜਮਾ ਪਰਸੋਂ ਸੂਈ, ਵੀਡੀਓ ਆਪਣੇ ਕੋਲ ਆ।
ਹੈ ਠੀਕ ਆ।
ਜੇਰ ਪਈ ਆਪੇ ਜੇਰ ਪਈ, ਇੱਕ ਹੁੰਦਾ ਨਾ ਬੱਚਾ ਮਰ ਕੇ ਜੇਰ ਨਹੀਂ ਪੈਣੀ, ਆਪੇ ਜੇਰ ਪਈ, ਸਾਰਾ ਕੁਝ ਆਪੇ ਪਿਆ ਜੀ।
ਹੂੰ ਆਪੇ ਪਈ ਹੈ। ਬੱਚਾ ਤੇਰੇ ਕੋਲ ਹੀ ਮਰਿਆ ਫਿਰ?
ਹਾਂਜੀ, ਨਹੀਂ ਆਪਾਂ ਲਿਆਂਦੀ ਆ, ਮੈਂ ਕਹਦੀ ਪਰਸੋਂ ਹੀ ਆਈ ਆ, ਉਦੋਂ ਹੀ ਸੂਈ ਸੀਗੀ, ਪਰਸੋਂ ਰਾਤੀ ਆਪਣੇ ਘਰੇ ਆਈ ਆ।
ਐ ਹੀ ਮਰਿਆ। ਹੂੰ ਪਰਸੋਂ ਰਾਤੀ ਉਦੋਂ ਜਦੋਂ ਸੂਈ ਉਦੋਂ ਹੀ ਆ ਗਈ ਹੈ।
ਉਦੋਂ ਹਾਂ ਹਾਂ ਉਦੋਂ ਹੀ ਆਈ ਆ ਜੀ।
ਹੂੰ ਉਹ ਤਾਂ ਇਹ ਕਹਿੰਦੀ ਹੁਣ ਚੋ ਮੈਨੂੰ।
ਬੰਦੇ ਨੇ ਜੇਰ ਤੈਨੂੰ ਮੈਂ ਇਹ ਜੋ ਜਦੋਂ ਮਰਜ਼ੀ ਚੋਲੋ ਇਹਨਾਂ ਨੂੰ।
ਹੂੰ ਆਹ ਟਾਈਮ ਦਿਖਾਈ ਪੁੱਤ ਵੀਡੀਓ ਦਾ। ਲੈ ਵੀ ਆਹ ਵੇਖ ਲਓ ਮਿੱਤਰੋ, ਸਵੇਰ ਨੌ ਵੱਜ ਕੇ ਦਸ ਮਿੰਟ ਤੇ ਸਤਾਰਾਂ ਤਰੀਕ ਨੂੰ ਮੈਂ ਵੀਡੀਓ ਬਣਾਉਣਾ ਪਿਆ ਇਹਦੀ।
ਹੈ ਚਾਰ ਕਣੇ ਤੜਕੇ ਚਾਰ ਸਾਢੇ ਚਾਰ ਵਜੇ ਚਵਾਈ ਹੋਈ ਇਹਨਾਂ ਦੀ,
ਹਾਂ, ਸਾਢੇ ਚਾਰ ਵਜੇ ਬਾਈ ਨੇ ਚਵਾਈ ਕਰਤੀ ਸੀ ਵੀਡੀਓ ਬਣਾਉਣ ਕਰਕੇ।
ਕਿਉਂਕਿ ਵੀਡੀਓ ਬਣਾਉਣ ਕਰਕੇ ਕੀਤੀ ਹੈ।
ਹਾਂ, ਤੇ ਉਸ ਹਿਸਾਬ ਤੇ ਨਾ ਇਹਨਾਂ ਦਾ ਜੱਜਮੈਂਟ ਕਰਿਆ ਜੇ ਯਾਰ, ਮਈਆਂ ਤਿੰਨੇ ਹੀ ਸੀਲ ਵਾਲੇ ਪੱਖ ਤੋਂ ਵੀ ਚੰਗੇ। ਮੈਂ ਤਾਂ ਨਾ ਇੱਕੋ ਬੰਦੇ ਨੇ ਜੇ ਲੈਣੀ ਆ ਨਾ ਦੁੱਧ ਦੱਧ ਦੇ ਕੰਮ ਕਰਨ ਨੂੰ, ਤੇ ਯਾਰ ਫਿਰ ਨਾਲੇ ਤਾਂ ਸੀਲ ਵਾਲਾ ਪੱਖ ਠੀਕ ਆ, ਤੇ ਨਾਲੇ ਦੋ ਤਾਂ ਸੱਜਰਾ ਤੇ ਇੱਕ ਤੀਜੀ ਆ ਗਈ ਗੱਬਣ ਤੋਕੜ ਵੀ, ਜਦੋਂ ਨੂੰ ਇਹ ਭੱਜਣਗੀਆਂ ਉਦੋਂ ਨੂੰ ਫਿਰ ਆਹ ਸੱਜਰ ਸੂਪ ਹੋਗੀ ਵੀ ਦੁੱਧ ਨਹੀਂ ਘਟਣ ਦਿੰਦੇ ਇੰਨੇ ਹੈ।
ਆ ਵੇ ਇਹਨੇ ਵੀ ਆਹੀ ਪਸਮ ਨਾ, ਇਹਨੇ ਖਾ ਪੀ ਕੇ ਮਾਈ ਨੇ ਨਾ ਸੋਲਾਂ ਸਤਾਰਾਂ ਕਿਲੋ ਦੁੱਧ ਕਰਿਆ ਹੋਣਾ ਫਿਰ ਕਰੂਗੀ ਆਰਾਮ ਨਾਲ, ਕਿਉਂਕਿ ਅੱਜ ਨਾੜ ਵੇਖੋ ਕਿੱਡੀ ਦੁੱਧ ਵਾਲੀ ਆਉਂਦੀ।
ਹੂੰ
ਆ ਵੇਖੋ ਦੋਨੇ ਪਾਸੇ ਆਉਂਦੀਆਂ, ਮਿਲਕ ਵੇਨ ਵੇਖੋ ਕਿੱਡੀ ਆਉਂਦੀ ਹੈ ਦੋਵੇਂ ਤਿੰਨਾਂ ਮੱਝਾਂ ਨੇ ਮਿਲਕ ਵੇਨ ਪੂਰੀ ਤਗੜੀ ਹੈ, ਮੱਝ ਦੁੱਧ ਕਿਉਂ ਨਾ ਦੇਣਗੀਆਂ ਜੀ।
ਹੂੰ ਹੂੰ ਆ ਮੈਂ ਵੇਖਿਆ ਯਾਰ ਕਿ ਮੈਂ ਹੂੰ ਹੂੰ ਨਹੀਂ ਠੀਕ ਆ ਐਤਕੀ ਤੇਰੇ ਸੌਦੇ ਠੀਕ ਆ ਯਾਰ, ਪਰ ਇਹ ਤੁਸੀਂ ਪਹਿਲੀ ਵਾਰੀ ਤਾਂ ਚੰਗੇ ਲਿਆਉਣੇ ਨੇ, ਦੂਜੀ ਤੀਜੀ ਵਾਰੀ ਫਿਰ ਕਾਲੇ ਪੈ ਜਾਂਦੇ ਤੁਸੀਂ।
ਦੂਜੇ ਪਾਸੇ ਵੀ ਉਵੇਂ ਹੀ ਆ ਉਧਰੋਂ। ਆਹ ਵੇਖੋ ਜੀ, ਪਸ਼ੂ ਐ ਨਾ ਜਿਹੋ ਜਿਹਾ ਮਿਲਦਾ ਲੈ ਆਈਦਾ ਜੀ,
ਹੂੰ ਕਾਹਲੀ ਨਾ ਕਰਿਆ ਕਰੋ, ਐ ਟਿਕਾ ਕੇ ਲਿਆ ਕਰੋ।
ਕਾਹਲੀ ਤੇ ਨਹੀਂ ਆਪਾਂ ਕਰੀਦੀ।
ਹੁਣ ਨੰਬਰ ਫਿਰ ਦੱਸੀ ਕਿਹੜਾ ਲਿਖਾਉਣਾ?
ਨੰਬਰ ਉਹੀ ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ ਸੀ।
ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ ਤੇ ਬਾਪੂ ਆ ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ, ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ, ਇਹਨਾਂ ਨੰਬਰਾਂ ਤੇ ਕਰਨਾ ਤੁਸੀਂ ਮਿੱਤਰੋ ਬਾਈ ਨਾਲ ਗੱਲ ਤੇ ਬਾਤ।
ਹਾਂਜੀ, ਬਿਆਲੀ ਛੇ ਤੇਤੀ। ਹਾਂਜੀ,
ਪਿੰਡ ਆ ਮੁੱਦਕੀ ਤੇ ਮੁੱਦਕੀ ਦੇ ਕਾਲੀ ਪੈਲਸ ਦੇ ਜਿਹੜੀ ਨਜ਼ਦੀਕ ਬਾਈ ਦਾ ਘਰ ਆ ਬਿਲਕੁਲ।
ਆਹ ਵੇਲਾ ਫਿਰ ਪਸਮ, ਉਹ ਵੀ ਪਸਮ ਹੀ ਧਾਰਾ ਪਾਈ, ਜਿੰਨਾ ਦੁੱਧ ਉਹਨਾਂ ਲਾ ਆਈ ਆ।
ਹੂੰ ਆਹ ਵੀ ਪਸਮਾਈ ਇਹ ਵੀ ਵਾਕਿਆ ਯਾਰ। ਲੈ ਮਿੱਤਰੋ
ਸੀਲ ਆ ਤਿੰਨੇ ਮੱਝਾਂ ਪੂਰੀਆਂ ਟੌਪ ਦੀਆਂ।
ਹੁਣ ਆਇਆ ਗਿੰਦਾ ਪਾਉ, ਲੈ ਕਹਿੰਦੇ ਕਿੱਥੇ ਰਹਿਣ ਨੂੰ ਲੱਗ ਪਿਆ ਯਾਰ?
ਬਸ ਆ ਨਹੀਂ ਲੈਣੀਆਂ, ਤੈਨੂੰ ਦੱਸਿਆ ਤਾਂ ਹੈਗਾ, ਸਿਆਲ ਸਾਰਾ ਬੰਦ ਹੀ ਰਿਹਾ ਕੰਮ।
ਕੈਨੇਡਾ ਕਨੂਡਾ ਗਿਆ ਰਿਹਾ ਮੈਂ ਸੁਣਿਆ ਕਿ ਨਹੀਂ ਗਿਆ?
ਨਹੀਂ ਨਹੀਂ,
ਨਹੀਂ, ਉਹ ਸਾਡੀ ਬੀਬੀ ਦਾ ਆਪਰੇਸ਼ਨ ਕਰਾਈ ਨਾ, ਫਿਰ ਉਧਰ ਰਹੇ ਸੀਗੇ।
ਅੱਛਾ, ਆਪਰੇਸ਼ਨ ਬੀਬੀ ਦਾ ਕਰਾਇਆ ਸੀ ਉਦੋਂ।
ਹਾਂਜੀ।
ਮਾਤਾ ਦੇ ਪੈਸੇ ਵਾਹਵਾ ਲੱਗ ਗਏ ਤੁਹਾਡੇ ਹਨਾ, ਆਹ ਵੀ ਚੱਕਰ ਪੈ ਜਾਂਦਾ, ਬਿਮਾਰੀ ਨਾ ਆਵੇ ਭਾਈ।
ਹੁਣ ਬੁੜੇ ਨੂੰ ਬੰਨ ਪਿਆ, ਉਹਨੂੰ ਲੈ ਕੇ ਗਏ।
ਅੱਛਾ ਹਾਂ, ਮੈਂ ਜਾਮ ਤਾਂ ਹੀ ਘੇਰੀ ਰੱਖਦੀ ਹਨਾ। ਚਲੋ ਯਾਰ ਕੋਈ ਨਾ, ਜ਼ਿੰਦਗੀ ਆ। ਲੈ ਬਾਈ ਨੰਬਰ ਬਾਈ ਦਾ ਸਕਰੀਨ ਤੇ ਆ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।